ਆਮ ਹੀ ਬੰਦਾ ਕਹਿੰਦਾ ਕਰੇ ਕਰਾਏ ਆਪੇ ਆਪ, ਮਾਨਸ ਕੇ ਕੁਛ ਨਹੀਂ ਹਾਥ, ਪਤਾ ਨਹੀਂ ਕਿੱਥੋਂ ਆਇਆ ਇਹ, ਪਰ ਕਹਿ ਦਿੰਦੇ ਆ ਸਾਰੇ ਹੀ, ਪਰ ਬੰਦੇ ਦੇ ਹੱਥ 'ਚ ਕੁਛ ਨਹੀਂ ਆ, ਕਰੇ ਕਰਾਏ ਆਪੇ ਆਪ, ਰੱਬ ਹੀ ਆਪ ਕਰ ਰਿਹਾ
ਜੀ।
ਭਾਣਾ। ਜਦੋਂ ਭਾਣੇ ਦੀ ਗੱਲ ਆਉਂਦੀ ਹੈ ਨਾ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਤੇ ਭਾਣੇ ਦੇ ਅਰਥ ਸਾਡੇ ਤਕਰੀਬਨ 90% ਸਿੱਖ ਗਲਤ ਕਰਦੇ ਆ।
ਨਾਲ।
ਇਹ ਭਾਣੇ ਦੇ ਅਰਥ ਕਰਦੇ ਵੀ ਰੱਬ ਦੇ ਭਾਣੇ 'ਚ ਹੀ ਸਭ ਕੁਝ ਹੋ ਰਿਹਾ। ਭਾਈ ਇਹ ਗੱਲ ਸੋਚ ਕੇ ਤੁਸੀਂ ਪਤਾ ਕੀ ਬਣ ਸਕਦੇ ਹੋ Jagmohan Singh ਜੀ? ਜੇ ਤੁਸੀਂ ਇੱਦਾਂ ਸੋਚ ਲਿਆ ਵੀ ਭਾਣੇ 'ਚ ਸਭ ਕੁਝ ਹੋ ਰਿਹਾ, ਅਮਰੀਕਾ ਦੇ ਵਿੱਚ ਬਹੁਤ ਆ ਉਹ ਬਣ ਜਾਂਦੇ ਤੁਸੀਂ, ਉਹ ਹੀ ਬਣ ਸਕਦੇ, ਹੋਰ ਕੁਝ ਨਹੀਂ ਬਣ ਸਕਦੇ।
ਜੀ।
ਪਤਾ ਕੀ ਉਹਨੂੰ ਕਹਿੰਦੇ? ਹੋਮਲੈਸ। ਭਾਣੇ 'ਚ ਸਭ ਕੁਝ ਹੋ ਰਿਹਾ ਭਾਈ, ਮੈਂ ਕੁਝ ਨਹੀਂ ਕਰਦਾ, ਮੈਨੂੰ ਤਾਂ ਬਸ ਆਹ $2 ਦੇ ਦਿਓ ਤੇ ਮੈਂ ਜਾ ਕੇ ਸਟੋਰ ਤੋਂ ਬੀਅਰ ਲੈਣੀ ਤਾਂ ਪੀ ਲੈਣੀ, ਫਿਰ $2 ਆ ਜਾਣੇ ਭਾਣੇ 'ਚ ਤੇ ਮੈਂ ਫੇਰ ਪੀ ਲੈਣੀ ਆ। ਹੋਰ ਇਸ ਤੋਂ ਵੱਧ ਤੁਸੀਂ ਕੁਝ ਨਹੀਂ ਕਰ ਸਕਦੇ ਭਾਣੇ 'ਚ, ਜਿਹੜੇ ਤੁਸੀਂ ਭਾਣੇ ਦੇ ਇਹ ਅਰਥ ਕਰ ਰਹੇ ਆ। ਗੁਰੂ ਨਾਨਕ ਪਾਤਸ਼ਾਹ ਦੇ ਨਾ ਇੱਕ ਸ਼ਬਦ ਆ, ਉਹਦਾ ਬੜਾ ਮਿਸਯੂਜ਼ ਕੀਤਾ ਜਾਂਦਾ, ਜਿਹੜਾ ਬਾਬਰ ਬਾਣੀ ਦੇ ਉੱਤੇ ਉਹਨਾਂ ਨੇ ਲਿਖਿਆ ਆ ਵੀ ਜਦੋਂ ਉੱਥੇ ਗਏ ਉਹ ਤੇ ਉਹਨਾਂ ਨੇ ਦੇਖਿਆ ਵੀ ਇੱਥੇ ਕੀ ਹਾਲਤ ਕਰ ਗਿਆ ਬਾਬਰ ਉਹਨਾਂ ਮੁਸਲਮਾਨਾਂ ਦੀ, ਹਿੰਦੂਆਂ ਦੀ ਨਹੀਂ ਇਕੱਲਿਆਂ ਦੀ, ਮੁਸਲਮਾਨਾਂ ਦੀ, ਜਿਹੜੇ ਕਹਿੰਦੇ ਸਾਡੇ 'ਚ ਬੜੀਆਂ ਸ਼ਕਤੀਆਂ ਆ, ਸਾਡੇ 'ਚ ਬਹੁਤ ਭਾਣਾ ਆ, ਸਾਡੇ 'ਚ ਅਸੀਂ ਤਾਂ ਜੋ ਮਰਜ਼ੀ ਕਰ ਦਿਆਂਗੇ, ਅਸੀਂ ਤਾਂ ਜਾਦੂ ਮਾਰਨੇ ਆ, ਇਹਨਾਂ ਨੂੰ ਖਤਮ ਕਰ ਦੇਣਾ।
ਹੂੰ।
ਉਹ ਜਦੋਂ ਉੱਥੇ ਗਏ ਆ ਤੇ ਜਿਹੜਾ ਉਹ ਸ਼ਬਦ ਆ ਨਾ, ਉਹਨਾਂ ਨੇ ਉਹਨਾਂ ਵੱਲੋਂ ਸੰਬੋਧਨ ਕਰਕੇ ਵਿਚਾਰਿਆ ਆ, ਕਹਾਂ ਸੁ ਖੇਲ ਤਬੇਲਾ ਘੋੜੇ, ਕਹਾਂ ਭੇਰੀ ਸਰਨਾਈ। ਕਹਿੰਦੇ ਕਿੱਥੇ ਗਏ ਉਹ ਸਾਰੇ ਤਮਾਸ਼ੇ, ਘੋੜੇ ਘਾੜੇ ਕਿੱਥੇ ਗਏ, ਤੂਤੀਆਂ ਜਿਹੜੀਆਂ ਵੱਜਦੀਆਂ ਸੀਗੀਆਂ ਤੁਹਾਡੀਆਂ। ਕਿਉਂਕਿ ਬਾਬਰ ਨੇ ਨਹੀਂ ਦੇਖਿਆ ਵੀ ਅਗਲਾ ਹਿੰਦੂ ਰਾਜਾ ਕਿ ਮੁਸਲਮਾਨ ਰਾਜਾ, ਸਭ ਉਹਦਾ ਕੋਈ ਧਰਮ ਨਹੀਂ, ਉਹ ਤਾਂ ਉੱਥੋਂ ਆਇਆ ਤਾਂ ਉਹਨੇ ਸਭ ਤੇ ਕਬਜ਼ਾ ਕਰਨਾ ਸੀ।
ਮੁਸਲਮਾਨ ਹੈ, ਰਾਜੇ ਦਾ ਕੋਈ ਧਰਮ ਨਹੀਂ ਹੁੰਦਾ, ਰਾਜੇ ਦਾ ਕੋਈ ਧਰਮ ਨਹੀਂ।
ਕਹਾਂ ਸੁ ਤੇਗ ਬੰਦ ਗਡੇਰੇ, ਕਹਾਂ ਸੁ ਲਾਲ ਕਵਾਈ, ਕਹਾਂ ਸੋ ਆਰਸੀਆ ਮੂੰਹ ਬੰਕੇ, ਐਸੇ ਦੇਖ ਦਿਖਾਈ ਏ ਜਗ ਤੇਰਾ ਤੂੰ ਗਸਾਈ। ਹੁਣ ਕਈ ਕਹਿੰਦੇ ਰੱਬ ਨੂੰ ਮਿਹਣਾ ਮਾਰਿਆ ਇਸ ਸ਼ਬਦ 'ਚ, ਦੂਜੇ ਸ਼ਬਦ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ ਰੱਬ ਨੂੰ ਮਿਹਣਾ ਨਹੀਂ ਮਾਰਿਆ ਗੁਰੂ ਨਾਨਕ ਪਾਤਸ਼ਾਹ ਨੇ, ਇਹ ਉਹਨਾਂ ਨੂੰ ਮਾਰਿਆ ਜਿਹੜੇ ਕਹਿੰਦੇ ਸੀ ਵੀ ਰੱਬ ਦੇ ਭਾਣੇ ਸਾਰਾ ਕੁਝ ਇੱਦਾਂ ਹੋ ਰਿਹਾ। ਇਹ ਉਹਨਾਂ ਨੂੰ ਕਿਹਾ, ਇੱਕ ਘੜੀ ਮੈਂ ਥਾਪ ਥਾਪੇ ਜਰ ਵੰਡ ਦੇਵੇ ਭਾਈ। ਉਹ ਕਹਿੰਦੇ ਕੁਦਰਤ ਦਾ ਨਿਯਮ ਆ, ਇਹ ਲਾਅ ਆਫ ਯੂਨੀਵਰਸ ਆ ਵੀ ਜਿਹੜਾ ਤਗੜਾ ਆ ਉਹ ਹਮੇਸ਼ਾ ਮਾੜੇ ਨੂੰ ਮਾਰਦਾ ਆ। ਤਾਂ ਹੀ ਉਹਨਾਂ ਨੇ ਇਹ ਗੱਲ ਕੀਤੀ ਆ ਵੀ ਜੇ ਸ਼ੇਰ ਸ਼ੇਰ ਨੂੰ ਮਾਰੇ ਤਾਂ ਕੋਈ ਗੱਲ ਨਹੀਂ, ਜੇ ਸ਼ੇਰ ਆ ਕੇ ਉਹਨੂੰ ਮਾਰਦਾ ਫਿਰ ਕਿਸੇ ਨੂੰ ਰੋਸ ਤਾਂ ਹੋਣਾ ਹੀ ਆ ਨਾ। ਕਹਾਂ ਸੋ ਘਰ ਦਰ ਮੰਡਪ ਮਹਿਲਾ, ਕਹਾਂ ਸੋ ਬੰਕ ਸਰਾਈ, ਕਹਾਂ ਸੋ ਸੇਜ ਸੁਖਾਲੀ ਕਾਮਣ, ਜਿਸ ਵੇਖ ਨੀਂਦ ਨਾ ਪਾਈ। ਕਹਿੰਦੇ ਆ ਜਿਹੜਾ ਜੋ ਕੁਛ ਆ ਤੁਸੀਂ ਕਰਦੇ ਸੀ ਕਿੱਥੇ ਗਏ ਸਾਰੇ? ਉਹਦੇ ਚ ਬਾਅਦ ਚ ਐਂਡ ਚ ਕੋਈ ਮੁਗਲ ਨਾ ਹੁਆ ਅੰਧਾ, ਕਿਨੇ ਨਾ ਪਰਚਾ ਲਾਇਆ।
ਇਹਨੇ ਨਾ ਪਰਚਾ ਲਾਇਆ।
ਉਹ ਕਹਿੰਦੇ ਜਿਹੜੇ ਮੁਗਲ ਆਏ ਤੁਸੀਂ ਕਹਿੰਦੇ ਅੰਨ੍ਹੇ ਕਰ ਦੇਣੇ ਆ। ਕਹਿੰਦੇ ਕੋਈ ਹੋਇਆ? ਕੋਈ ਨਹੀਂ ਹੋਇਆ। ਕਿਸੇ ਪੀਰ ਨੇ, ਕਿਸੇ ਦੀਆਂ ਤਸਬੀਹਾਂ ਨੇ ਕੋਈ ਕੰਮ ਨਹੀਂ ਕੀਤਾ, ਕਿਤੇ ਕੋਈ ਕਰਾਮਾਤ ਨਹੀਂ ਆਈ ਕੰਮ ਤੁਹਾਡੇ। ਮੁਗਲ ਪਠਾਨਾ ਭਈ ਲੜਾਈ, ਰਣ ਮੇ ਤੇਗ ਵਹਾਈ।
ਹੂੰ।
ਕਹਿੰਦੇ ਮੁਗਲ ਤੇ ਪਠਾਨਾਂ ਦੀ ਲੜਾਈ ਹੋਈ ਤੇ ਦੋਨਾਂ ਨੇ ਤਲਵਾਰਾਂ ਚਲਾਈਆਂ। ਇੱਥੇ ਸਿਰਫ ਇਹ ਮੈਟਰ ਕੀਤਾ ਵੀ ਕਿਹਦੀ ਤਲਵਾਰ ਤਕੜੀ ਆ।
ਜਿਹੜਾ ਮੁਗਲ ਬਾਬਰ ਸੀ ਨਾ, ਸ਼ਾਇਦ ਬਹੁਤੇ ਲੋਕਾਂ ਨੂੰ ਨਹੀਂ ਪਤਾ, ਬਹੁਤ ਥੋੜ੍ਹੀ ਫੌਜ ਲੈ ਕੇ ਆਇਆ ਸੀ ਫੌਜ, ਪਰ ਸਾਰੇ ਇੰਨੇ ਟ੍ਰੇਨਡ ਸੀਗੇ ਵੀ ਉਹਨਾਂ ਨੇ ਆ ਕੇ ਲੱਖਾਂ ਦੀ ਫੌਜ ਨੂੰ ਹਰਾ ਦਿੱਤਾ ਸੀ। ਜਿਹੜੀ ਪਾਣੀਪਤ ਦੀ ਲੜਾਈ ਹੈ, ਕਿਤੇ ਪੜ੍ਹ ਕੇ ਦੇਖਿਓ ਵੀ ਉੱਧਰ ਕਿੰਨੇ ਸੀ ਤੇ ਉੱਧਰ ਕਿੰਨੇ ਸੀ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਕਿਹੜੇ ਕਰਮੀ ਕਰਮੀ ਹੋਏ ਵਿਚਾਰ। ਕਈ ਸਾਲਾਂ ਦੀ ਟ੍ਰੇਨਿੰਗ ਸੀ ਉਹਨਾਂ ਦੀ ਵੀ ਉੱਥੇ ਜਾਣਾ ਆ, ਉੱਥੇ ਬੰਦੇ ਬਹੁਤ ਆ। ਇੰਡੀਆ 'ਚ ਉਦੋਂ ਵੀ ਆਬਾਦੀ ਸਭ ਤੋਂ ਜ਼ਿਆਦਾ ਸੀ ਜੇ ਅੱਜ ਆ ਤਾਂ। ਦੁਨੀਆ ਦੀ ਸਭ ਤੋਂ ਜ਼ਿਆਦਾ ਆਬਾਦੀ ਅੱਜ ਹੀ ਨਹੀਂ ਹੋਈ, ਉਦੋਂ ਵੀ ਇੱਦਾਂ ਹੀ ਸੀ। ਹੁਣ ਪਤਾ ਸੀ ਬੰਦੇ ਬੜੇ ਆ ਇਹਨਾਂ ਕੋਲ, ਪਰ ਟ੍ਰੇਨ ਨਹੀਂ ਹੈਗੇ, ਇਹ ਤਾਂ ਸਵਾਦਾਂ 'ਚ ਪਏ ਹੋਏ ਆ, ਨਸ਼ਿਆਂ 'ਚ ਰਾਜੇ, ਬੁਰਾ ਹਾਲ, ਨਜ਼ਾਰੇ ਲੈ ਰਹੇ ਸੀ ਉਸ ਟਾਈਮ ਦੇ ਉੱਤੇ। ਤੇ ਉਹਨਾਂ ਨੂੰ ਪਤਾ ਸੀ ਮੁਗਲਾਂ ਨੂੰ ਵੀ ਸਾਡੀ ਟ੍ਰੇਨਿੰਗ ਆ ਇੰਨੇ ਸਾਲ ਦੀ, ਅਸੀਂ ਤਾਂ ਆ ਕੇ ਦਬ ਲੈਣਾ। ਜਿਨ ਕੀ ਚੀਰੀ ਦਰਗਹਿ ਪਾਟੀ ਤਿਨਾ ਮਰਨਾ ਭਾਈ। ਉਹ ਕਹਿੰਦੇ ਵੀ ਜਿਨ੍ਹਾਂ ਦੀ ਚਿੱਠੀ ਪਾਟ ਗਈ ਧੁਰ ਤੋਂ, ਜਿਨ੍ਹਾਂ ਨੇ ਪ੍ਰੈਕਟਿਸ ਹੀ ਨਹੀਂ ਕੀਤੀ, ਕੁਛ ਕੀਤਾ ਹੀ ਨਹੀਂ, ਉਹਨਾਂ ਤਾਂ ਮਰਨਾ ਹੀ ਆ, ਉਹਨਾਂ ਦੀ ਤਾਂ ਪਾਟ ਗਈ ਸਮਝ ਲਓ। ਜਿਨ ਕੇ ਬੰਕੇ ਘਰੀ ਨਾ ਆਇਆ ਤਿਨ ਕੋ ਰੈਣ ਵਿਹਾਈ। ਕਹਿੰਦੇ ਜਿਨ੍ਹਾਂ ਦੇ ਘਰ ਵਾਲੇ ਘਰ ਨਹੀਂ ਨਾ ਆਏ, ਉਹਨਾਂ ਨੇ ਸੋਚੋ ਵੀ ਕਿੱਦਾਂ ਰਾਤਾਂ ਕੱਟ ਹੁੰਦੀਆਂ ਹੋਊਗੀਆਂ। ਜਿਹੜੀ ਅਗਲੀ ਤੁਕ ਆ ਨਾ, ਉਹ ਤਾਂ ਬੜਾ ਮਿਸਯੂਜ਼ ਹੋਇਆ। ਆਪੇ ਕਰੇ ਕਰਾਏ ਕਰਤਾ, ਕਿਸ ਨੂੰ ਆਖ ਸੁਣਾਈਏ। ਉਹ ਕਹਿੰਦੇ ਜੇ ਤੁਸੀਂ ਇੱਦਾਂ ਕਹਿੰਦੇ ਆ ਵੀ ਕਰਤਾ ਹੀ ਸਭ ਕੁਝ ਕਰ ਰਿਹਾ, ਆਮ ਬੰਦਾ ਇੱਦਾਂ ਹੀ ਕਹਿੰਦਾ ਨਾ, ਉਹ ਰੱਬ ਨੇ ਸਾਡੇ ਤੇ ਲੋਹੜਾ ਮਾਰਤਾ, ਰੱਬ ਨੇ ਸਾਡੇ ਨਾਲ ਆਹ ਕਰਤਾ, ਤੇ ਫਿਰ ਸੁਣਾ ਕਿਹਨੂੰ ਰਿਹਾ? ਇਹ ਟਾਂਚ ਕੀਤੀ ਆ ਗੁਰੂ ਨਾਨਕ ਪਾਤਸ਼ਾਹ ਨੇ। ਕਹਿੰਦੇ ਆਪੇ ਕਰਾਏ ਕਰੇ ਕਰਾਏ ਕਰਤਾ, ਜੇ ਉਹ ਆਪ ਹੀ ਕਰ ਰਿਹਾ, ਤੈਨੂੰ ਪਤਾ ਆ, ਤੂੰ ਕਹਿ ਰਿਹਾ ਆ ਵੀ ਰੱਬ ਨੇ ਆ ਸਾਡੇ ਨਾਲ ਲੋਹੜਾ ਮਾਰਤਾ, ਤੇ ਫਿਰ ਸੁਣਾ ਕਿਹਨੂੰ ਰਿਹਾ, ਕਿਸ ਨੂੰ ਆਖ ਸੁਣਾਈਏ, ਫਿਰ ਸੁਣਾਈ ਕਿਹਨੂੰ ਜਾਂਦਾ ਆ? ਦੁੱਖ ਸੁੱਖ ਤੇਰੇ ਭਾਣੇ ਹੋਵੇ, ਰੱਬ ਦੇ ਨਹੀਂ, ਤੇਰੇ ਭਾਣੇ ਹੋਵੇ, ਜਿਹੜੇ ਭਾਣੇ 'ਚ ਤੂੰ ਚੱਲ ਰਿਹਾ ਆ। ਕਿਸ ਥੈਂ ਜਾਏ ਰਵਾਈਏ, ਫਿਰ ਜੇ ਜਾ ਕੇ ਰੋਣਾ ਕਿੱਥੇ ਆ? ਤੂੰ ਹੀ ਤਾਂ ਸਭ ਕੁਝ ਕਰਨ ਕਰਾਉਣ ਵਾਲਾ, ਕਿਉਂਕਿ ਬਾਕੀ ਗੁਰਮਤਿ ਦਾ ਸਿਧਾਂਤ ਵੀ ਤਾਂ ਨਾਲ ਲੈਣਾ ਪੈਣਾ ਨਾ, ਵੀ ਕਰਮੀ ਕਰਮੀ ਹੋਏ ਵਿਚਾਰ, ਹੁਕਮੀ ਹੁਕਮ ਚਲਾਏ ਵਿਗਸੇ, ਨਾਨਕ ਲਿਖਿਆ ਪਾਈਏ। ਆਹ ਗੱਲ ਸਮਝ ਲਓ ਬਸ। ਜਿਹੜਾ ਬੰਦਾ ਆਪਣੇ ਭਾਗ ਚੰਗੇ ਲਿਖ ਲੈਂਦਾ ਆ, ਸੋਹਣੇ ਬਣਾ ਲੈਂਦਾ ਆ, ਤੇ ਉਹ ਫਿਰ ਉਹਦੇ ਹੁਕਮ ਦੇ ਵਿੱਚ ਚੱਲ ਕੇ ਤੇ ਚੰਗੇ ਲੇਖ ਭੋਗਦਾ, ਤੇ ਜਿਹੜਾ ਨਹੀਂ ਉਹਨੇ ਹਮੇਸ਼ਾ ਮਾੜੇ ਹੀ ਭੋਗਣੇ ਆ, ਜੋ ਮਰਜ਼ੀ ਕਰ ਲਓ। ਬੜੇ ਹੋਰ ਸ਼ਬਦ ਆ ਜਿਹੜੇ ਮੈਂ ਇੱਦਾਂ ਇਹਦੇ ਇਸ ਹਿਸਾਬ 'ਚ ਕੋਟ ਕਰ ਸਕਦਾ, ਜਿਨ੍ਹਾਂ ਦੇ ਅਰਥ ਬਹੁਤ ਅਨਰਥ ਹੁੰਦੇ ਆ। ਗੁਰੂ ਰਾਮਦਾਸ ਪਾਤਸ਼ਾਹ ਦਾ ਤੂੰ ਕਰਤਾ ਸਚਿਆਰ ਮੈਂਡਾ ਸਾਈਂ, ਜੋ ਤੁਧ ਭਾਵੇ ਸੋਈ ਥੀਸੀ, ਜੋ ਹੋਏ ਸੋ ਜੋ ਤੂੰ ਦੇ ਸੋਈ ਹੋ ਪਾਈ। ਇਹ ਪਹਿਲੀ ਹੋਈ ਪੰਕਤੀ ਰਹਾਉ ਦੀ ਪੰਕਤੀ ਆ, ਸਭ ਤੇਰੀ ਤੂੰ ਸਭਨੀ ਧਿਆਇਆ, ਆਪਾਂ ਰੋਜ਼ ਪੜ੍ਹਦੇ ਆ। ਜਿਸ ਨੂੰ ਕਿਰਪਾ ਕਰੇ ਤਿਨ ਨਾਮ ਰਤਨ ਪਾਇਆ, ਗੁਰਮੁਖ ਲਾਧਾ ਮਨਮੁਖ ਗਵਾਇਆ, ਤੁਧ ਆਪ ਵਿਛੋੜਿਆ ਆਪ ਮਿਲਾਇਆ, ਤੂੰ ਦਰਿਆਉ ਸਭ ਤੁਝ ਹੀ ਮਾਹਿ ਤੁਝ ਮੈਂ ਦੂਜਾ ਕੋਈ ਨਾਹਿ, ਜੀ ਜੰਤ ਸਭ ਤੇਰਾ ਖੇਲ ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ, ਜਿਸ ਤੂੰ ਜਨਾਏ ਸੋਈ ਜਨ ਜਾਣੇ, ਹਰ ਗੁਣ ਸਦੀ ਆਖ ਵਖਾਣੇ, ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਸਹਿਜੇ ਹੀ ਹਰ ਨਾਮ ਸਮਾਇਆ। ਅੱਗੋਂ ਹੈਗਾ ਤੂੰ ਆਪੇ ਕਰਤਾ, ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ। ਹੁਣ ਅਸੀਂ ਬਾਕੀ ਸ਼ਬਦ ਨਹੀਂ ਲੈਂਦੇ, ਸਿਰਫ ਇੰਨਾ ਕੋਟ ਕਰ ਦਿੰਦੇ ਆ ਵੀ ਉਹਦੀ ਰਜ਼ਾ 'ਚ ਹੀ ਸਭ ਕੁਝ ਹੋ ਰਿਹਾ। ਤੇ ਜਦੋਂ ਤੂੰ ਬਾਣੀ ਦੇ ਵਿੱਚ ਉਹਨਾਂ ਨੂੰ ਆਪਣੇ ਤੇ ਕਿਉਂ ਨਹੀਂ ਲਾਉਂਦਾ ਵੀ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ? ਐਦਾਂ ਕਿਉਂ ਨਹੀਂ ਅਸੀਂ ਅਰਥ ਕਰਦੇ? ਪ੍ਰੋਬਲਮ ਕੀ ਹੈ ਸਾਨੂੰ? ਕਿਉਂਕਿ ਅਸੀਂ ਬਲੇਮ ਨਹੀਂ ਲੈਣਾ ਚਾਹੁੰਦੇ, ਅਸੀਂ ਬਲੇਮ ਰੱਬ ਤੇ ਸੁੱਟਣਾ ਚਾਹੁੰਦੇ ਹਾਂ ਵੀ ਰੱਬ ਹੀ ਸਭ ਕੁਝ ਕਰ ਰਿਹਾ। ਤੁਧ ਬਿਨ ਦੂਜਾ ਅਵਰ ਨਾ ਕੋਏ। ਇਹ ਤਾਂ ਗੱਲ ਹੀ ਬੜੀ ਕਲੀਅਰ ਹੈ ਵੀ ਤੇਰੇ ਤੋਂ ਬਿਨਾਂ ਹੋਰ ਕੋਈ ਨਹੀਂ ਕਰ ਸਕਦਾ ਭਾਈ। ਤੁਧ ਬਿਨ ਦੂਜਾ ਅਵਰ ਨਾ ਕੋਏ। ਤੂੰ ਐਵੇਂ ਨਾ ਕਿਸੇ ਤੇ ਡੋਰ ਸੁੱਟੀ ਜਾ, ਜੋ ਕਰਨਾ ਤੂੰ ਆਪ ਕਰਨਾ, ਤੂੰ ਕਰ ਕਰ ਵੇਖੇ ਜਾਣੇ ਸੋਏ, ਜਾਂ ਨਾਨਕ ਗੁਰਮੁਖ ਪ੍ਰਗਟ ਹੋਏ। ਜਿਹੜਾ ਗੁਰੂ ਵੱਲ ਮੂੰਹ ਕਰ ਲਿਆ ਉਹਦੇ ਅੰਦਰੋਂ ਰੱਬ ਪ੍ਰਗਟ ਹੋ ਜਾਂਦਾ। ਗੱਲ ਤਾਂ ਬੜੀ ਸਪਸ਼ਟ ਸੀਗੀ, ਪਰ ਅਸੀਂ ਇਸ ਹਿਸਾਬ ਨਾਲ ਕਦੀ ਅਰਥ ਕੀਤੇ ਹੀ ਨਹੀਂ, ਨਾ ਹੀ ਕੋਸ਼ਿਸ਼ ਕੀਤੀ ਕਰਨ ਦੀ।